ਸਾਹਿਬ, SGPC ਦੀਆਂ ਚੋਣਾਂ ਲਈ ਬੋਗਸ ਵੋਟਾਂ ਬਣਾਉਣ ਨੂੰ ਲੈ ਕੇ ਅਕਾਲੀ ਦਲ ਦਾ ਵਫਦ ਗੁਰਦੁਆਰਾ ਚੋਣ ਕਮਿਸ਼ਨ ਨੂੰ ਮਿਲਿਆ ਜੀ।
ਬਿਲਕੁਲ ਬਿਲਕੁਲ ਜੀ, ਕੱਲ ਮਿਲਿਆ। ਇਹ ਫੈਸਲਾ ਹੋਇਆ ਸੀ ਪਿਛਲੀ ਮੀਟਿੰਗ ਦੇ ਵਿੱਚ ਹੀ, ਜਿਹੜੀ ਮੀਟਿੰਗ ਪਿੱਛੇ ਹੋਈ ਸੀ, ਕਿ ਜ਼ਰੂਰ ਮਿਲਣਾ ਚਾਹੀਦਾ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਬਣੀਆਂ, ਇਹਨਾਂ ਵੋਟਾਂ ਦੇ ਵਿੱਚ ਜਿਹੜੀਆਂ ਬੋਗਸ ਵੋਟਾਂ ਬਣਨ ਦਾ ਸਭ ਤੋਂ ਪਹਿਲਾ ਮਾਮਲਾ ਅਨੰਦਪੁਰ ਸਾਹਿਬ ਤੋਂ ਆਇਆ ਸੀ।
ਜੀ, ਹੂੰ ਹੂੰ ਜੀ, ਹੂੰ ਹੂੰ
ਉੱਥੇ ਕੁਝ ਚੌਕਸ ਲੋਕਾਂ ਨੇ ਜਿਹੜੀਆਂ ਵੋਟਰ ਲਿਸਟਾਂ ਦੀ ਸ਼ਨਾਖਤ ਕੀਤੀ, ਉਹਦੇ ਵਿੱਚ ਵੋਟਾਂ ਦੇਖੀਆਂ ਤੇ ਉਹਦੇ ਵਿੱਚ ਬਹੁਤ ਸਾਰੀਆਂ ਵੋਟਾਂ ਉਹ ਆਈਆਂ ਜਿਹੜੀਆਂ ਵੋਟਾਂ ਸਿੱਖਾਂ ਦੀਆਂ ਨਾ ਹੋ ਕੇ ਹੋਰ ਭਾਈਚਾਰਿਆਂ ਦੀਆਂ।
ਜੀ ਹੂੰ ਹੂੰ
ਕਿਹਾ ਜਾਂਦਾ ਕਿ ਉਹਦੇ ਵਿੱਚ ਮੁਸਲਮਾਨਾਂ ਦੀਆਂ ਵੋਟਾਂ ਵੀ ਹੈਗੀਆਂ, ਉਹਦੇ ਵਿੱਚ ਹਿੰਦੂਆਂ ਦੀਆਂ ਵੋਟਾਂ ਵੀ ਹੈਗੀਆਂ।
ਜੀ ਜੀ
ਤੁਸੀਂ ਕਿਸੇ ਲਿਸਨਰ ਸੱਜਣ ਦਾ ਜ਼ਿਕਰ ਕੀਤਾ ਸੀ ਕਿ ਉਹਨਾਂ ਨੇ ਆਪਣੀ ਕੀਤੀ, ਇਹ ਕਮੈਂਟ ਉਹਨਾਂ ਦਾ ਆਇਆ, ਆਪਾਂ ਉਹਨਾਂ ਨੂੰ welcome ਕਰਦੇ ਹਾਂ, ਜ਼ਰੂਰ ਵਿਚਾਰਾਂ ਦਾ ਆਦਾਨ ਪ੍ਰਦਾਨ ਹੋਣਾ ਚਾਹੀਦਾ ਹੈ।
ਬਿਲਕੁਲ ਜੀ।
ਪਰ ਮੇਰਾ ਮੰਨਣਾ ਹੈ ਕਿ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਹੁੰਦਾ ਰਿਹਾ।
ਹੂੰ ਹੂੰ
ਮੈਂ ਖੁਦ ਬਾਦਲ ਪਿੰਡ ਦੀ ਮਿਸਾਲ ਦੇ ਸਕਦਾ।
ਹੂੰ ਹੂੰ
ਬਾਦਲ ਪਿੰਡ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਈਆਂ ਸੀ, ਉੱਥੇ ਵੀ ਜਿਹੜੇ ਹੈਗੇ ਬਾਦਲ ਪਿੰਡ ਦੇ ਵਿੱਚ ਮੁਸਲਮਾਨ ਭਾਈਚਾਰੇ ਦੇ ਲੋਕ ਵੀ ਹੈਗੇ ਹੈ, ਉਹ ਅਸੀਂ ਵੋਟਾਂ ਪਾਉਂਦੇ ਦੇਖਿਆ ਖੁਦ ਮੌਕੇ ਦੇ ਉੱਤੇ ਖੜ ਕੇ, ਔਰ ਸਿਰ ਦੇ ਉੱਤੇ ਪਟਕਾ, ਇੱਕੋ ਹੀ ਪਟਕਾ ਸੀ, ਵਾਰੀ-ਵਾਰੀ ਬੰਨ੍ਹ ਕੇ ਬੰਦੇ ਆਉਂਦੇ ਸੀ। ਉਹਨਾਂ ਦੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੇ ਵਿੱਚ ਨਾਂ ਸਿੰਘ ਪਾਏ ਹੋਏ ਸੀ, ਪਰ ਨਾਲ ਪੈਰਲਲ ਦੂਜੀ ਧਿਰ ਵੱਲੋਂ ਜਿਹੜੀ ਇੱਕ ਲਿਸਟ ਚੱਕੀ ਹੋਈ ਸੀਗੀ ਇਲੈਕਸ਼ਨ ਕਮਿਸ਼ਨ ਵਾਲੀ, ਉਹਨਾਂ ਦੇ ਵਿੱਚ ਉਹਨਾਂ ਦੇ ਨਾਂ ਖਾਨ ਵਗੈਰਾ ਪਾਏ ਹੋਏ ਸੀ।
ਜੀ ਹੂੰ ਹੂੰ
ਇਹ ਗੱਲ ਹੈ ਇੰਨੀ ਕੁ ਤਾਂ ਚੱਲਦੀ ਹੈ, ਪਰ ਜਦੋਂ ਵੱਡੇ ਪੱਧਰ ਤੇ ਹੋ ਜੇ ਤੇ ਉਦੋਂ ਇਤਰਾਜ਼ ਉੱਠਣਾ ਸ਼ੁਰੂ ਹੁੰਦਾ ਹੈ।
ਜੀ
ਕੱਲ ਜਿਹੜਾ ਵਫਦ ਮਿਲਿਆ, ਉਸ ਵਫਦ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਸੀ, ਉਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਵੀ ਸੀ, ਬਲਵਿੰਦਰ ਸਿੰਘ ਭੂੰਦੜ, ਚੀਮਾ ਸਾਹਿਬ, ਇਹ ਸਾਰੇ ਲੋਕ ਸੀ, ਅਰਸ਼ਦੀਪ ਸਿੰਘ ਕਲੇਰ ਜਿਹੜੇ ਸਪੋਕਸਪਰਸਨ ਹੈ ਅਕਾਲੀ ਦਲ ਦੇ, ਉਹ ਵੀ ਸੀ।
ਹੂੰ ਜੀ
ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਕੰਪਲੇਂਟ ਕੀਤੀ ਹੈ। ਐਸ ਐਸ ਥਾਰੋ ਸਾਹਿਬ ਜਿਹੜੇ ਜੱਜ ਸਾਹਿਬ ਆ ਹਾਈ ਕੋਰਟ ਦੇ ਰਿਟਾਇਰ ਹੋਏ, ਉਹ ਗੁਰਦੁਆਰਾ ਚੋਣਾਂ ਦੇ ਕਮਿਸ਼ਨਰ ਲਾਏ ਹੋਏ ਹੈ।
ਜੀ
ਉਹਨਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਆਹ ਲਿਸਟਾਂ ਚੈੱਕ ਕਰੋ।
ਹੂੰ ਹੂੰ
ਉਹਨਾਂ ਨੇ ਮਤਲਬ ਉਹ ਦਿੱਤੀਆਂ ਸਾਰੀਆਂ ਲਿਸਟਾਂ ਦੀਆਂ ਕਾਪੀਆਂ ਦਿੱਤੀਆਂ ਜਿਨ੍ਹਾਂ ਨੂੰ ਅੰਡਰਲਾਈਨ ਕੀਤਾ ਹੋਇਆ ਹੈ ਤੇ ਸਿੱਖ ਰਹਿਤ ਮਰਿਆਦਾ ਦਾ ਹਵਾਲਾ ਦਿੱਤਾ ਹੈ। ਸਿੱਖ ਰਹਿਤ ਮਰਿਆਦਾ ਦੇ ਵਿੱਚ ਜਦੋਂ ਨਾਮਕਰਨ ਹੁੰਦਾ ਕਿਸੇ ਬੱਚੇ ਦਾ, ਉਹ ਲੜਕਾ ਹੋਵੇ ਜਾਂ ਲੜਕੀ ਹੋਵੇ, ਆਮ ਤੌਰ ਤੇ ਆਪਾਂ ਦੇਖਦੇ ਹਾਂ, ਸਾਰੇ ਤਾਂ ਭਾਵੇਂ ਨਹੀਂ, ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਗੁਰੂ ਘਰ ਜਾਂਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਾਉਂਦੇ ਆ, ਬਾਖ ਲਿਆ ਜਾਂਦਾ ਤੇ ਬਾਖ ਦੇ ਵਿੱਚੋਂ ਜਿਹੜਾ ਪਹਿਲਾ ਅੱਖਰ ਹੁੰਦਾ ਉਹਦਾ ਦਾ ਜ਼ਿਕਰ ਕੀਤਾ ਕੱਲ ਚੀਮਾ ਸਾਹਿਬ ਨੇ, ਉਹ ਪਹਿਲੇ ਅੱਖਰ ਦੇ ਮੁਤਾਬਕ ਹੀ ਤਾਂ ਬੱਚੇ ਦਾ ਨਾਮਕਰਨ ਕੀਤਾ ਜਾਂਦਾ।
ਜੀ ਜੀ ਹੂੰ
ਔਰ ਉਹਦੇ ਵਿੱਚ ਲਿਖਿਆ ਹੋਇਆ ਸਿੱਖ ਰਹਿਤ ਮਰਿਆਦਾ 'ਚ ਕਿ ਹਰ ਲੜਕੇ ਦੇ ਨਾਂ ਦੇ ਉੱਤੇ ਸਿੰਘ ਹੋਣਾ ਚਾਹੀਦਾ ਉਹਦੇ ਪਿੱਛੇ, ਤੇ ਲੜਕੀ ਦੇ ਨਾਂ ਦੇ ਉੱਤੇ ਕੌਰ ਹੋਣਾ ਚਾਹੀਦਾ।
ਜੀ ਹੂੰ ਬਿਲਕੁਲ ਜੀ।
ਲੇਕਿਨ ਜਿਹੜੀਆਂ ਇਹ ਵੋਟਾਂ ਬਣੀਆਂ ਇਹਦੇ ਵਿੱਚ ਨਾ ਕੌਰ ਹੈ ਤੇ ਨਾ ਸਿੰਘ ਹੈ।
ਹੂੰ ਹੂੰ
ਇਲਜ਼ਾਮ ਇਹ ਹੈ ਕਿਉਂਕਿ ਸ਼ੁਰੂ ਦੇ ਵਿੱਚ ਜੇ ਆਪਾਂ ਦੇਖੀਏ ਚੰਦੀ ਸਾਹਿਬ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਵਾਈਆਂ ਜਾ ਰਹੀਆਂ ਸੀ ਤੇ ਵੋਟਾਂ ਬਹੁਤ ਘੱਟ ਬਣ ਰਹੀਆਂ ਸੀ।
ਜੀ
ਜਾਂ ਤਾਂ ਲੋਕਾਂ ਦਾ ਵੋਟ ਸਿਸਟਮ ਦੇ ਵਿੱਚੋਂ ਹੀ ਥੋੜਾ ਜਿਹਾ ਵਿਸ਼ਵਾਸ ਉੱਠ ਗਿਆ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰ ਵਿਹਾਰ ਨੂੰ ਲੈ ਕੇ ਕਿਵੇਂ ਦਾ ਉੱਥੇ ਦਾ ਹੈਗਾ ਤੁਲਾ ਢਾਂਚਾ, ਉਹਨੂੰ ਲੈ ਕੇ ਲੋਕਾਂ 'ਚ ਕਈ ਵਾਰੀ ਉਦਾਸੀਨਤਾ ਆ ਜਾਂਦੀ ਹੈ।
ਹੂੰ ਜੀ ਜੀ
ਕਈ ਵਾਰੀ ਕਿਉਂਕਿ ਸ਼ਰਤਾਂ ਵੀ ਕੁਛ ਇਹੋ ਜਿਹੀਆਂ ਲੱਗਦੀਆਂ ਕਿ ਸਾਬਤ ਸਬੂਤ ਸਿੱਖ ਹੋਣੇ ਚਾਹੀਦੇ ਆ ਬੰਦੇ, ਉਹ ਨਹੀਂ ਹੁੰਦੇ, ਕਿਸੇ ਦੀ ਦਾੜ੍ਹੀ ਕਤਰੀ ਹੁੰਦੀ ਹੈ, ਕਿਸੇ ਦੇ ਵਾਲ ਕੱਟੇ ਹੁੰਦੇ ਆ, ਉਹ ਵੋਟਾਂ ਬਹੁਤ ਘੱਟ ਬਣਦੀਆਂ ਸੀ।
ਹੂੰ ਹੂੰ
ਉਦੋਂ ਵਾਰ-ਵਾਰ ਇਹ ਗੱਲ ਉੱਠਦੀ ਸੀ ਕਿ ਵੋਟਾਂ ਬਣਾਓ, ਵੋਟਾਂ ਬਣਾਓ।
ਬਹੁਤ ਸਾਰੇ ਲੋਕ ਉਹ ਹੈ ਜਿਵੇਂ ਰਣਜੀਤ ਸਿੰਘ ਕੁੱਕੀ ਹੋਰੀ ਆ, ਵਾਰ-ਵਾਰ ਇਸ ਗੱਲ ਦੇ ਉੱਤੇ ਸਟ੍ਰੈਸ ਕਰਦੇ ਹੁੰਦੇ ਸੀ ਕਿ ਸਿੱਖਾਂ ਦੀਆਂ ਵੋਟਾਂ ਨਹੀਂ ਬਣ ਰਹੀਆਂ, ਆਪਣੇ ਅਦਾਰੇ ਦੀ ਚੋਣ ਹੋਣੀ ਹੈ, ਵੋਟਾਂ ਦਾ ਬਣਾ ਲਓ ਤੁਸੀਂ।
ਬਿਲਕੁਲ ਜੀ।
ਫਿਰ ਇਹਦੇ 'ਚ ਪੰਜਾਬ ਸਰਕਾਰ ਨੇ ਵੀ ਕਿਹਾ ਜੀ ਵੋਟਾਂ ਬਣਾਈਆਂ ਜਾਣ। ਸ਼ੁਰੂ ਦੇ ਵਿੱਚ ਜਦੋਂ ਇਹ ਵੋਟਾਂ ਬਣਦੀਆਂ ਸੀ ਉਦੋਂ ਫਾਰਮ ਵੀ ਤਸਵੀਰਾਂ ਸਾਰੀਆਂ ਨਾਲ ਲਈਆਂ ਜਾਂਦੀਆਂ ਸੀ, ਤੇ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਬੀ ਐਲ ਓ ਜਿਹੜੇ ਬਲਾਕ ਲੈਵਲ ਆਫੀਸਰ ਬਣਾਏ ਹੁੰਦੇ ਉਹਨਾਂ ਨੂੰ ਕਹਿੰਦਾ ਵੋਟਾਂ ਬਣਾਓ, ਉਹਨਾਂ ਨੇ ਫਿਰ ਥੋਕ ਦੇ ਵਿੱਚ ਹੀ ਵੋਟਾਂ ਬਣਾਈਆਂ।
ਹੂੰ ਹੂੰ ਜੀ।
ਤੇ ਮੇਰੇ ਖਿਆਲ ਮੁਤਾਬਕ ਬਹੁਤੇ ਥਾਵਾਂ ਤੇ ਤਾਂ ਜਿਵੇਂ ਹੁੰਦੀ ਹੈ ਨਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵਾਲੀ ਵੋਟਰ ਲਿਸਟ ਚੱਕੀ ਤੇ ਉਹਦੇ ਮੁਤਾਬਕ ਹੀ ਵੋਟਾਂ ਬਣਾਈ ਗਏ ਹੈ।
ਹੂੰ ਹੂੰ
ਔਰ ਇਹਦੇ 'ਚ ਵੀ ਸਾਨੂੰ ਇਸ ਗੱਲ ਤੋਂ ਵੀ ਮਤਲਬ ਜਿਹੜਾ ਹੈਗਾ ਸੁਚੇਤ ਰਹਿਣਾ ਚਾਹੀਦਾ ਹੈ ਕਿ ਸਰਕਾਰਾਂ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਹ ਜਿਹੜਾ ਧਾਰਮਿਕ ਅਦਾਰਾ ਸਿੱਖਾਂ ਦਾ ਇਹਦੇ ਤੇ ਕਬਜ਼ਾ ਕੀਤਾ ਜਾਵੇ।
ਹੂੰ ਹੂੰ
ਅਕਾਲੀ ਦਲ ਨੇ ਇਹ ਇਲਜ਼ਾਮ ਵੀ ਲਾਇਆ ਕੱਲ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕੰਟਰੋਲ ਕਰਨ ਵਾਸਤੇ, ਆਪਣੇ ਹੱਥ ਦੇ ਵਿੱਚ ਸਾਰੀ ਸੱਤਾ ਲੈਣ ਵਾਸਤੇ ਇਹਨਾਂ ਨੇ ਜਾਲੀ ਵੋਟਾਂ ਬਣਵਾਈਆਂ।
ਹੂੰ ਹੂੰ ਜੀ।
ਸੋ ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ, ਜੱਜ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਇਹਦੀ ਪੜਤਾਲ ਕਰਵਾਈ ਜਾਵੇ। ਉਹਨਾਂ ਨੇ ਭਰੋਸਾ ਵੀ ਦਿੱਤਾ ਵੀ ਪੜਤਾਲ ਕਰਾਵਾਂਗੇ, ਪੜਤਾਲ ਕਰਾਈ ਜਾਵੇ। ਤੇ ਨਾਲ ਜਿਹੜੀ ਅਗਲੀ ਡਿਮਾਂਡ ਕੀਤੀ ਹੈ ਅਕਾਲੀ ਦਲ ਨੇ, ਉਹ ਹੈ ਕਿ ਜਿਹੜੀ ਵੋਟਾਂ ਬਣਾਉਣ ਦੀ ਮਿਆਦ ਹੋਰ ਵਧਾਈ ਜਾਵੇ, ਕਿਉਂਕਿ ਜਿਹੜੀਆਂ ਜਾਲੀ ਵੋਟਾਂ ਕੱਟੀਆਂ ਇਹਨਾਂ ਦੀ ਪੜਤਾਲ ਹੋ ਜਾਏ ਤੇ ਜਿਹੜੇ ਬੰਦੇ ਰਹਿੰਦੇ ਉਹ ਆਪਣੇ ਫਾਰਮ ਭਰ ਕੇ ਵੋਟਰ ਬਣ ਸਕਣ।
ਹੂੰ ਹੂੰ ਜੀ।
ਉਹਦੇ ਲਈ ਇਕੱਤੀ ਮਾਰਚ ਤੱਕ ਦੀ ਉਹਨਾਂ ਨੇ ਡੇਟ ਮੰਗੀ ਹੈ।
ਹੂੰ ਹੂੰ
ਅੱਜ ਦੋ ਕੁ ਦਿਨ ਪਹਿਲਾਂ ਆਪਣੇ ਪ੍ਰੋਗਰਾਮ ਦੇ ਵਿੱਚ ਸਰਦਾਰ ਜਸਵੰਤ ਸਿੰਘ ਦੌਲਾ ਹੋਰਾਂ ਨੇ ਪੁੱਛਿਆ ਸੀ ਕਿ ਮੈਂ ਇੰਡੀਆ ਆਉਣਾ ਹੈ, ਮੈਂ ਵੋਟ ਬਣਾ ਸਕਦਾ?
ਹੂੰ ਹੂੰ
ਮੈਂ ਜਾਣਕਾਰੀ ਹਾਸਲ ਕੀਤੀ ਸੀ, ਵੋਟ ਅਜੇ ਵੀ ਬਣਾਈ ਜਾ ਸਕਦੀ ਹੈ ਕਿਉਂਕਿ ਅਜੇ ਪੜਤਾਲ ਦਾ ਕੰਮ ਚੱਲ ਰਿਹਾ।
ਜੀ। ਹੂੰ ਹੂੰ
ਚੱਲਦੀ ਪੜਤਾਲ ਦੌਰਾਨ ਆਪਾਂ ਕਿਸੇ ਵੇਲੇ ਵੀ ਫਾਰਮ ਭਰ ਸਕਦੇ ਹਾਂ, ਪਰ ਜਿਵੇਂ ਕਿ ਅਕਾਲੀ ਦਲ ਨੇ ਮੰਗ ਕੀਤੀ ਹੈ, ਜਸਟਿਸ ਸਾਰੋਂ ਪੰਜਾਬ ਦੇ ਹੈਗੇ, ਮੈਨੂੰ ਲੱਗਦੀ ਹੈ ਕਿ ਉਹ ਅਕਾਲੀ ਦਲ ਦੀ ਜਿਹੜੀ ਇਹ ਗੁਜ਼ਾਰਿਸ਼ ਹੈ, ਬੇਨਤੀ ਹੈ, ਇਸ ਬੇਨਤੀ ਨੂੰ ਪ੍ਰਵਾਨ ਕਰਨਗੇ ਤੇ ਇਹਨੂੰ ਪੜਤਾਲ ਮੁਕੰਮਲ ਹੋਣ ਤੱਕ ਜਿਹੜੀ ਕਿ ਇਕੱਤੀ ਮਾਰਚ ਤੱਕ ਹੋ ਸਕਦੀ ਹੈ, ਡੇਟ ਵੀ ਅੱਗੇ ਵਧਾ ਸਕਦੇ ਹੈ।
ਹੂੰ।
ਜੀ।